ਲੋ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ ਹੋਣਗੇ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਡਿਊਟੀ ਜਾਣਾ ਆਪਾਂ ਥੋੜ੍ਹੇ ਟਾਈਮ ਤੱਕ। ਮੰਜਾ ਬਣਾ ਕੇ ਲਿਆਏ ਸੀ ਇੱਕ, ਮੈਂ ਕਿਹਾ ਮੰਜਾ ਹੁਣ ਲਈਏ। ਦਿਖਾਉਣੇ ਤੁਹਾਨੂੰ ਕਿੱਦਾਂ ਹੈਂ। ਇੱਥੋਂ ਆਉਂਦਾ ਨਹੀਂ, ਇੱਥੋਂ ਆਉਂਦਾ ਹੈਂ। ਚਲੋ ਬਾਅਦ ਚ ਦਿਖਾਉਂਦੇ ਆਪਾਂ। ਥੋੜ੍ਹਾ ਜਿਹਾ ਇੱਦਾਂ ਕੀਤਾ ਇੱਕ ਇੱਕ, ਫਿਰ ਦੇਖਦੇ ਹਾਂ ਅਗਾੜੀ ਕੀ ਮਾਹੌਲ ਚੱਲਦਾ। ਇੱਥੋਂ ਆਉਂਦੀ ਕਿ ਨਹੀਂ? ਲੋ ਵੀ, ਇੱਕ ਸੀਨ ਕਰ ਲਈ ਹੈਂ, ਨਹੀਂ ਜ਼ਿਆਦਾ। ਇੱਕ ਆਪਾਂ ਹੁਣ ਲਿਆ ਇੱਕ ਸਾਈਡ, ਦੂਜੀ ਸਾਈਡ ਆ ਹੁਣ। ਇਹਨੂੰ ਵੀ ਸੀਣਾ ਪੈਣਾ।
ਆਹੋ।
ਇੱਥੇ ਕੂਲਰ ਲਾਉਣਾ ਪੈਣਾ ਲੱਗਦਾ। ਲੋ ਵੀ, ਇਹਨੂੰ ਕਰਕੇ ਵਿੱਚ ਦੀ ਲੰਘਾ ਕੇ ਫਿਰ ਉਹਦਾ, ਫਿਰ ਤੁਹਾਨੂੰ ਦਿਖਾਉਣੇ ਮੰਜਾ ਕਿੱਦਾਂ ਦਾ ਲੱਗਾ।
ਉੱਥੇ ਪਾ, ਇੱਥੇ।
ਇੱਥੇ ਹੀ?
ਆਹੋ, ਇੱਥੇ ਪਾ ਨਾ, ਜਾਂ ਉੱਧਰ ਬੰਨੇ ਪਾ ਜਾਂ।
ਇੱਧਰਲੇ ਬੰਨੇ ਗੈਪ ਜ਼ਿਆਦਾ, ਇੱਧਰ ਪਾਉਣਾ। ਫਿਰ ਇਹਨੂੰ ਲੰਘਾਵਾਂਗੇ। ਇਹ ਆਪਾਂ ਨੂੰ ਆਹ ਖੋਲ੍ਹਣਾ ਪੈਣਾ ਸਾਰਾ।
ਇੱਦਾਂ ਖੋਲ੍ਹਣ ਲੋੜ ਨਹੀਂ।
ਹੈਂ? ਕੀ ਕਹਿੰਦਾ ਤੂੰ?
ਪੈਂਦ ਗਾੜੀ ਕਿੱਥੇ ਪਾਉਣੀ ਐ?
ਤੂੰ ਭਾਂਡੇ ਧੋਈ ਜਾ ਬਸ। ਹਾਂ।
ਪਲਾਈ ਰੱਖ ਤੇ ਮਗਰੇ ਲਿਆਓ, ਖੋਲ੍ਹਣ ਦੀ ਲੋੜ ਹੀ ਨਹੀਂ।
ਕਿੱਦਾਂ ਲੰਘੀ ਜਾਊ ਇਹਦੀ?
ਉਹ ਤੂੰ ਲਿਆ ਸਹੀ।
ਸੂਈ ਧਾਗਾ?
ਹਾਂ, ਇਹਨੂੰ ਕਰ ਦੇ।
ਸੂਈ ਧਾਗਾ, ਸੂਈ ਵੀ ਪੈਰਾਂ 'ਚ ਪਈ, ਭਾਵੇਂ ਬਾਅਦ 'ਚ। ਆਹ ਮੇਖ ਜਿਹੀ ਕਿੱਥੋਂ ਆਈ? ਸੂਈ ਧਾਗੇ ਨਾਲ ਪਹਿਲਾਂ ਆਪਾਂ ਇਹਨੂੰ ਸੀਨੇ। ਰੀਲ ਕਹਾਂ ਗਈ? ਯੈਸ। ਲੋ ਵੀ, ਅੱਧਾ ਆਪਾਂ ਮੰਜਾ ਕਰਤਾ ਰੈਡੀ। ਨਾਲ ਨਾਲ ਸਬਜ਼ੀ ਵੀ ਬਣ ਰਹੀ ਹੈ, ਸਬਜ਼ੀ ਵੀ ਓਕੇ ਰਿਪੋਰਟ। ਤੇ ਇੱਧਰ ਰਹਿ ਗਿਆ ਥੋੜ੍ਹਾ ਜਿਹਾ, ਆਹ ਇਹਦੇ ਵਿੱਚ ਦੀ ਕੱਢ ਕੱਢ ਕੇ ਹੁੰਦਾ। ਦੱਸੋ ਕਿੱਦਾਂ ਦਾ ਲੱਗਾ ਮੰਜਾ ਤੁਹਾਨੂੰ? ਅਜੇ ਆਪਾਂ ਅੱਧਾ ਹੋਣੇ ਆ, ਪੂਰਾ ਫੋਟੋ ਖਿੱਚਾਂਗੇ, ਫਿਰ ਦਿਖਾਵਾਂਗੇ ਤੁਹਾਨੂੰ। ਪਹਿਲਾਂ ਅਸੀਂ ਸੋਚਦੇ ਸੀ ਮੰਜਾ ਬਣਾ ਲਿਆ ਹੋਣਾ ਕਿ ਕਿਵੇਂ, ਪਤਾ ਹੀ ਨਹੀਂ, ਮੁੜ ਕੇ ਬਾਅਦ ਚੋਂ ਦਿਮਾਗ 'ਚ ਗੱਲ ਆਈ ਵੀ ਤਾਂ ਹੁਣ ਇਹ ਮੰਜਾ ਪਹਿਲਾਂ ਇਹ ਟੁੱਟ ਗਿਆ। ਤੇ ਇਹ ਹੁਣ ਲੀੜੇ ਸੁਕਾਉਣ ਦੇ ਕੰਮ ਆ ਜਾਇਆ ਕਰਨਾ।
ਓਕੇ ਰਿਪੋਰਟ ਹੋ ਜਾਣਾ। ਇਹ ਕੱਲਾ ਕੱਲਾ ਤਨੀ ਦੁੱਧ ਇੱਧਰ ਡਬਲ ਡਬਲ ਆਉਂਦੇ, ਮਜ਼ਬੂਤ ਐ ਮੱਝ। ਚਲੋ ਵੀ, ਬਾਹਰ ਹਨੇਰਾ ਹੋ ਗਿਆ ਪੂਰਾ, ਦਿਖਦਾ ਕੁਛ ਨਹੀਂ। ਉਹ ਇੱਕ ਬਿਲਡਿੰਗ 'ਚ ਖਲੋਤਾ ਬੰਦਾ, ਉਹ ਸਾਹਮਣੇ ਉਹ ਦੁਕਾਨ ਆ ਸਾਹਮਣੇ ਉਹ ਹੈ। ਬੰਦੇ ਆਪਣੇ ਆਏ ਸੀ, ਮੰਗਾਏ, ਆਏ ਨਹੀਂ ਅਜੇ। ਤੇ ਪਸੀਨਾ ਬਹੁਤ ਆਉਂਦਾ, ਗਰਮੀ ਬਹੁਤ, ਪੱਖਾ ਚੱਲਣ ਪਿਆ। ਚਲੋ ਵੀ ਦਿਖਾਉਣੇ ਤੁਹਾਨੂੰ ਅੱਗੇ ਮਾਹੌਲ ਚਾਲ।
ਵੀ ਮਿੱਤਰਾ।
ਲੈ ਵੀ ਮਿੱਤਰੋ, ਮੇਲਾ ਕਹਿੰਦੇ ਇੱਥੇ ਤੇ ਅਸੀਂ ਘੁੰਮਣ ਫਿਰਨ ਚੱਲੇ ਆ। ਮੇਲਾ ਦੇਖਦੇ ਆ, ਮੇਲਾ ਦੇਖਦੇ ਆ।
ਕੁੰਭ ਦਾ ਮੇਲਾ ਮਾਮਾ। ਇਹ ਵੇਖਣਾ
ਮੇਲੇ ਜੇ ਲੱਗਦੇ
ਮੁਸਲਮਾਨਾਂ ਭਾਈਚਾਰਾ ਦਾ ਮੇਲਾ ਵਾ। 7 ਤਰੀਕ, 7 ਤਰੀਕ ਨੂੰ ਬਕਰੀਦ ਆ ਨਾ।
7 ਤਰੀਕ ਨੂੰ ਆ।
ਹਾਂ ਹਾਂ।
ਹੁਣ ਐਨੂੰ ਜਾਣਾ ਆਪਾਂ?
ਸਿੱਧਾ ਸਿੱਧਾ ਹੀ।
ਐਨੂੰ ਜਾਣਾ ਹੈ, ਐਨੂੰ ਨਹੀਂ ਜਾਣਾ, ਸਿੱਧੇ
ਸਿੱਧਾ ਹੀ ਜਾਣਾ ਚਾਚਾ।
ਐਨੂੰ ਜਾਣਾ ਹੈ।
ਓਏ, ਉਹ ਸਿੱਧਾ ਰਾਹ, ਸਿੱਧਾ ਸਾਹਮਣੇ, ਠੀਕ।
ਸਿੱਧਾ ਹੀ ਜਾਣਾ।
ਉਹ ਅਗਲਾ
ਓਏ, ਏਦਾਂ ਨਹੀਂ ਕਹਿਣਾ।
ਸਾਹਮਣੇ ਦਵਾਈ ਉੱਥੇ।
ਅਗਲਾ ਮੋੜ।
ਥਾਣਾ ਉੱਥੇ ਆ।
ਮੇਰੀ ਫੋਟੋ ਆਉਂਦੀ ਵਧੀਆ ਤੇ ਫਲੈਸ਼ ਤੇ ਜਗਾਈ ਨਹੀਂ ਤੂੰ।
ਲੈ ਪੂਰੀ ਪੂਰੀ ਗੱਲ ਬੰਦੀ ਫਲੈਸ਼ ਜੇ ਮਹਾਰਾਜ ਦੀ ਕਿਰਪਾ ਨਾਲ ਏਡੀਆਂ ਏਡੀਆਂ ਲਾਈਟਾਂ ਲੱਗੀਆਂ, ਫਲੈਸ਼ ਅਜੇ ਵੀ ਲੋੜ ਆ।
ਫਲੈਸ਼ ਤੇ ਜਗਾਈ। ਪਰੇ ਕਰ ਲੋ ਸਾਲਿਓ।
ਓਏ ਆ i20 ਜੀ ਲਈ ਫਿਰਦੇ, ਦੱਸ।
ਇੱਕ ਮਾਰ ਵੇਖੋ ਫਿਰਦੇ ਜੇ ਕੁਮਾਰ ਦੀ ਸਾਈਡ ਜਾਂਦਾ ਜੀ।
ਜੈ ਕੁਮਾਰ ਦੀ ਆਵੇ ਸਾਹਮਣੇ ਅੱਗੇ ਏਅਰਪੋਰਟ ਦੇ ਗਾਡਰ ਹੋਈ ਜਾਂਦਾ ਸਾ।
ਇਹ ਦੇਖੋ ਮਿੱਤਰੋ, ਮੁੰਬਈ ਦੇ ਰਸਤੇ
ਹਾਂ
ਉੱਥੇ ਹੀ ਨਾ ਜਾ ਕੁਮਾਰ ਬਿਲਾਸਪੁਰ।
ਨਾ, ਦਿੱਲੀ
ਆ ਯਾਰ। ਇਹ
ਦਿੱਲੀ। ਅੱਛਾ, ਦਿੱਲੀ ਜੈ ਕੁਮਾਰ ਸ਼ਾਸਤਰੀ ਪਾਰਕ ਵਾਲੇ।
ਦਵਾਰਕਾ। ਹਾਂ, ਦਵਾਰਕਾ ਸ਼ਾਸਤਰੀ ਪਾਰਕ ਵਾਲੇ ਦੇ ਗਾਉਟ।
ਕਿੰਨੀਆਂ ਕਿੰਨੀਆਂ ਬਿਲਡਿੰਗਾਂ ਦੇਖੋ ਮਿੱਤਰੋ।
ਸ਼ਾਸਤਰੀ ਪਾਰਕ ਇੱਥੋਂ ਹੈ।
ਅੱਜ ਮੈਨੂੰ ਗੱਡੀ ਚਲਾਉਣ ਦਾ ਮੌਕਾ ਮਿਲਿਆ। ਅੱਜ ਮੈਨੂੰ ਗੱਡੀ ਚਲਾਉਣ ਦਾ ਮੌਕਾ ਮਿਲਿਆ।
ਹਾਂਜੀ।
ਫਲੈਸ਼ ਜਗਾ ਲੈਣੀ ਸੀ ਯਾਰ ਅਜੇ ਆ। ਹਾਂਜੀ, ਤੇ ਸਤਿ ਸ੍ਰੀ ਅਕਾਲ। ਤੇ ਮੈਨੂੰ ਅੱਜ ਗੱਡੀ ਚਲਾਉਣ ਦਾ ਮੌਕਾ ਮਿਲਿਆ। ਮੁੰਬਈ ਦੇ ਵਿੱਚ ਮੈਂ ਗੱਡੀ ਚਲਾਈ, ਬਹੁਤ ਸੋਹਣਾ ਲੱਗ ਰਿਹਾ ਮੈਨੂੰ। ਆ ਸੀਟ ਬੈਲਟ ਲਾਈ ਹੈ, ਲਾਈ ਕਿਉਂ ਨਹੀਂ?
ਸੀਟ ਬੈਲਟ ਨਹੀਂ ਲਾਈ ਪਰ ਉਹ ਹੁਣ ਲਾਈ ਆ।
ਤੇਰੇ ਕਦੇ ਦਿੰਦਾ ਨਹੀਂ ਤੈਨੂੰ। ਤੇ ਇੱਕ ਵੀਰ ਮਗਰ ਬੈਠਾ ਸਾਡਾ, ਇਹਦੇ ਚੋਟ ਲੱਗੀ।
ਇੱਕ ਆ ਵੀਰ ਮੇਰੇ ਮਗਰ, ਇੱਕ ਆ ਇਹਦੇ ਛੋਟ ਲੱਗ ਗਈ ਆ। ਪੈਰ ਦਿਖਾ, ਪੈਰ ਦਿਖਾ।
ਸਾਲਿਆ ਛੋਟ ਨਹੀਂ ਹੁੰਦੀ, ਚੋਟ। ਚੋਟ ਨਹੀਂ, ਚੋਟ।
ਉਹ ਕਿੱਥੇ ਗਿਆ ਪੈਰ? ਪੈਰ ਹੀ ਦਾ ਗਵਾਚ ਗਿਆ। ਅੱਛਾ, ਪੈਰ ਪਰ।
ਗੱਡੀ ਆ ਗਈ, ਗਾੜੀ ਬਾਅਦ ਚੱਲੀ ਤੇ ਆਟੋ ਨਾਲ ਰੇਸ ਲੱਗੀ ਆ।
ਗੱਡੀ ਬਹੁਤ ਇਧਰ ਆਟੋ ਨਾਲ ਰੇਸ ਲੱਗੀ ਆਪਣੀ। ਐ ਧੂਮ ਮਚਾਲੇ, ਧੂਮ ਮਚਾਲੇ, ਧੂਮ।
ਚੱਲ ਆਟੋ ਨੂੰ ਕੱਢ ਲੈ ਤੂੰ ਚੱਲ। ਚਲੋ ਬਈ, ਅੱਗੇ ਆ ਗਿਆ ਆਪਣਾ ਬਿਲਡਿੰਗ, ਆਪਣੀਆਂ ਬਿਲਡਿੰਗਾਂ ਆ ਗਈਆਂ, ਕਿੰਨੀਆਂ ਕਿੰਨੀਆਂ ਉੱਚੀਆਂ ਬਿਲਡਿੰਗਾਂ ਆ ਜਾਣ।
ਹਾਂਜੀ, ਉਹ ਵੇਖੋ ਕਿੱਡੀਆਂ ਕਿੱਡੀਆਂ ਉੱਚੀਆਂ ਬਿਲਡਿੰਗਾਂ। ਆਪਾਂ ਜਾ ਰਹੇ ਆ ਅੱਜ ਤੇ ਸੱਟ ਲੱਗੀ ਦੀ ਦਵਾਈ ਲੈਣ,
ਦਵਾਈ ਲੈਣ ਹਸਪੀਟਲ ਜਾ ਰਹੇ ਆ ਤੇ ਇਹਦਾ ਗਿੱਟਾ ਦਿਖਾਉਣਾ ਹੈਗਾ,
ਫੇਰ ਜਾ ਕੇ ਆਪਾਂ ਮੰਜਾ ਬਣਾਉਣਾ।
ਦਿਖਾਉਣਾ ਇੱਥੇ ਦਿਖਾ ਦਿੰਦੇ।
ਗਿੱਟਾ ਦਿਖਾਉਣਾ ਹੈਗਾ, ਇਹਦਾ ਗਿੱਟਾ ਦੁਖਦਾ ਹੈਗਾ।
ਜੇ ਦਿਖਾਉਣਾ ਹੀ ਆ ਤੇ ਇੱਥੇ ਦਿਖਾ ਦਿੰਦੇ।
ਤੇਰੀਆਂ ਦੁਖਦੀਆਂ ਹੀ ਨਾ, ਇਹਨੂੰ ਕਹਿ ਤੇਰੀਆਂ ਵੀ ਦੁਖੀਆਂ ਹੀ ਨਾ।
ਆਹ ਇਧਰੋਂ ਇੱਥੇ ਗੋਲੀਬਾਰੀ ਹੋਣੀ, ਉਹਨਾਂ ਨੇ ਬਣਾਇਆ ਵਾ ਦੂਜਾ
ਇੱਥੇ ਦਿਖਾ ਦਿੰਦੇ।
ਗੋਲੀਬਾਰੀ।
ਗੋਲੀਬਾਰੀ ਆ ਤੇ ਰੋਕਣਾ ਤੇ
ਉਹ ਕੀ ਇਹ ਸਾਲਿਆ ਕਹਿੰਦੇ ਹੁੰਦੇ ਆ, ਬੰਕਰ, ਬੰਕਰ ਨਹੀਂ,
ਬੰਕਰ। ਇੱਧਰ ਦੇਖੋ ਮੁੰਬਈ ਚ
ਹਸਪੀਟਲ ਆ ਗਿਆ, ਬਾਅਦ ਚੋਂ ਮਿਲਦੇ। ਚਲੋ ਦਿਖਾ ਲਈਏ ਅੱਗੇ ਵਾਪਸ ਕਰ
ਅੱਗੇ ਅੱਗੇ ਜਾਂਦੇ।
ਲੈ ਵੀ ਮਿੱਤਰਾ।
ਲੈ ਵੀ ਮਿੱਤਰਾ, ਇੱਧਰ ਦੇਖੋ ਕਿੰਨੀਆਂ ਲਪੇਟੀਆਂ ਬਿਲਡਿੰਗਾਂ।
ਇੱਧਰ।
ਇਹ ਕੰਮ ਗਲਤ ਹੈ, ਇਹ ਕੰਮ ਗਲਤ ਹੈ ਤੇਰੇ ਲਈ।
ਇੱਧਰ ਕਈ ਸ਼ਰਾਬੀ ਲੋਕ।
ਹਾਂ। ਦੁਬਾਰਾ ਬਣਾ। ਆਈ ਹਸਪੀਟਲ ਦਾ ਬਹਾਨਾ ਲਾਇਆ, ਤੂੰ ਬੋਤਲ ਦਿਖਾਈ ਜਾਂਦਾ। ਦੁਬਾਰਾ ਬਣਾ।
ਬਹਾਨਾ ਕੀ ਲਾਇਆ ਇਹ?
ਇਧਰ ਇੱਕ ਗੱਡੀ ਚਲਾਉਂਦੀ ਬਣਾ ਦੇ।
ਉੱਥੇ ਮਗਰ ਹੱਥ ਪਾ ਕੇ ਬੈਠਾ ਈ, ਹੱਥ ਪਾ ਕੇ ਬੈਠਾ ਈ।
ਜੀਓ ਐਸਟੀਡੀ ਜੀਓ ਵਾਈਫਾਈ ਲਵਾ ਲੈਣਾ ਅਸੀਂ।
ਵਾਈਫਾਈ ਦਾ ਨਜ਼ਾਰਾ। ਇੱਧਰ ਕੀ ਵੇਖਣ ਡਿਆ? ਇੱਧਰ ਵੇਖ ਮਿੱਤਰੋ, ਇੱਧਰ ਵੇਖ। ਓਏ, ਇਹਦੇ ਰੀਲਾਂ ਸਾਰੀਆਂ ਬੁੜੀਆਂ ਦੀਆਂ ਆਉਂਦੀਆਂ।
ਬਸ ਇਹ ਗੱਲ ਆ ਭੈਣ ਦਾ ਯਾਰ।
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ। ਉਹ ਮੇਲਾ ਵੇਖਣ ਆਏ ਅਸੀਂ, ਮੇਲਾ ਆ ਗਿਆ ਮੇਲਾ। ਲੈ ਵੀ ਮਿੱਤਰਾ, ਇਹ ਆ ਮੁੰਬਈ ਸ਼ਹਿਰ।
ਆਏ ਆ।
ਇਹ ਕਹਿੰਦਾ ਉਲਵੇ ਪੈ ਜਾਂਦਾ ਨਾ ਉਲਵਾ।
ਕੋਈ ਗੱਡੀ ਦਵਾ ਦੇ ਓਏ। ਕੌਣ? ਕਿਹੜੀ ਗੱਡੀ? ਦਵਾ ਦੇ ਕੋਈ ਕਾਰ।
ਵੇਖੋ ਕਿਸ਼ਤਾਂ।
ਕਾਰ ਗੱਲ ਦਵਾ ਦਿੰਦਾ। ਮਿਲਣੀ ਪਰ ਮੋਗਾ, ਮੋਗਾ ਨੰਬਰ। ਲਓ ਵੀ ਮਿੱਤਰੋ, ਮੰਜਾ ਆਪਣਾ ਹੋ ਗਿਆ ਫਾਈਨਲ, ਥੋੜਾ ਜਿਹਾ ਰਹਿ ਗਿਆ ਬਸ।
ਜਿੱਦੇ ਬਾਕੀ ਨਹੀਂ ਵੀ ਢੇੜਨਾ ਨਹੀਂ
ਇੱਥੇ ਰਹਿ ਗਏ ਕੱਢਣਾ ਇਹਨੂੰ।
ਸਾਲਿਆਂ ਨੂੰ ਕੱਢਣਾ ਇੱਥੇ ਰੋਹੀ
ਜਿੱਦ ਨਾ ਕਰੋ, ਨਾ ਕਰੋ।
ਜਿਹਦੀ ਤੇ ਕਰਨੀ ਆ ਤੇ।
ਇਹ ਤਾਂ ਕਰਕੇ ਦੇਖੋ।
ਆਹੀ ਵਾਰੀ ਨਿਕਲਣਾ, ਅਗਲੀ ਵਾਰੀ ਕੱਢ ਕੇ ਦਿਖਾਇਆ ਹੈ।
ਨਾਲ ਹੈ ਕੌਣ ਆ?
ਦੇਖਿਆ, ਇਹ ਤੂੰ ਗੱਲ ਲੜੀ ਨੇ ਲਿਆਉਂਦੇ ਆਈ।
ਯੈਸ, ਦੇ ਨੇ ਕਿੱਡੀ ਪੱਟੀ ਆਰਾਮ ਸੇ, ਆਰਾਮ ਸੇ, ਆਰਾਮ ਸੇ।
नहीं ओए, हाँ, कैसे कर चलते हो? ध्यान कहाँ रहता है मतलब?
ਆਧਾ ਫੋਨ ਚ, ਅੱਧਾ ਫੋਨ ਚ, ਅੱਧਾ।
हाँ, आधा तो फोन में रहते हो। हैं?
ਚੋਟ ਲੱਗੀ ਇਸਕੇ, ਪੱਟੀ ਪੁੱਟੀ ਕਰਾ ਕੇ ਲਿਆਏ, ਹਸਪੀਟਲ ਗਏ।
ਇੱਕੋ ਲੰਘਣੀ ਹੈ ਨਾ ਪੱਟੀ ਜੇ?
ਦੋ ਲੰਘਣੀਆਂ।
ਇੱਕੋ ਲੰਘਣੀ।
ਇੱਕੋ ਲੰਘਣੀ ਭਾਜੀ।
ਦੋ ਲੰਘਾ ਦਿਓ, ਇੱਕ ਇੱਧਰ ਦੀ, ਇੱਕ ਇੱਧਰ ਦੀ, ਇੱਕ ਇੱਧਰ ਦੀ, ਇੱਕ ਇੱਧਰ ਦੀ, ਦੋ ਲੰਘਾ ਦਿਓ।
ਇਧਰ ਦੂਜੇ ਇੰਨੇ ਇੱਥੇ ਆ ਗਏ, ਦੂਜੇ ਕਿੱਥੇ ਲਿਆਉਣੀ?
ਉਹ ਆਵੇ ਭਾਜੀ, ਇੱਥੇ ਆ ਜਾਣਗੇ, ਨਾਲ ਜੁੜ ਜਾਣਗੇ ਉਹ।
ਨਾਲ ਜੋੜ ਦਿਓ ਨਾ ਉਹਦੇ ਮਾਸਾ। ਨਾਲ ਕਰਕੇ ਆਉਂਦੀ।
ਦੋ ਲੰਘਾਓ।
ਬਾਵਾ।
ਅੱਛਾ, ਇੱਕ ਪਾਵੇ ਤੋਂ ਇੱਕ ਪਰੇ। ਆਹੋ, ਇੱਕ ਪਾਵੇ ਦੇ ਇੱਧਰ ਦੀ, ਇੱਕ ਪਰੇ ਦੀ।
ਬਸ।
ਹੋਰ ਥੋੜੀ ਜਿਹੀ ਕੱਟ ਲਓ, ਬਾਈ ਗੰਢ ਗੁੰਢ ਦੇਣੀ ਆ ਬਸ, ਇੰਨੀ ਇੰਨੀ ਕੱਟ ਲਓ।
ਬਸ ਲਿਆ ਫੜਾ ਕਰਦਾ ਮੈਂ।
ਵਾਧੂ ਆ ਭਾਈ।
ਆਖਰ ਕੱਟਣੀ ਪਈ ਨਾ ਤੁਹਾਨੂੰ, ਕਿਹਾ ਸੀ ਨਾ।
ਨਹੀਂ ਤੇ ਲਾਸਟ ਤੇ ਹੁਣ ਕੱਟਣੀ
ਨਾ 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 ਨਾ,
ਗੱਲ ਕੱਟਣ ਦੀ।
ਨਹੀਂ, ਲਾਸਟ ਤੇ ਹੁਣ ਇਹਨੂੰ।
ਲੈ ਤੇ ਲਾਸਟ ਮੈਂ ਤੈਨੂੰ ਉਦੋਂ ਕਿਹਾ, ਇਹ ਤੇ ਲਾਸਟ ਤੇ ਹੀ ਕਿਹਾ ਮੈਂ।
ਉਹ ਭਾਜੀ ਫਿਰ ਗੜ ਹੀ ਹੋਣਾ।
ਹਾਂ।
ਜਲਦੀ ਕਰੋ, ਕਰ ਦੇ ਪੁੱਠੇ ਬੰਨੇ ਨਹੀਂ ਫੇਰਨ ਦਾ।
ਅੱਜ ਦੇ ਓਏ, ਅੱਜ ਦੇ ਮੈਂ ਤੁਹਾਨੂੰ ਕੱਟ ਲੂੰਗਾ।
ਕੌਣ?